CCTV ਕੈਮਰੇ ਤੋਂ ਲਈਆਂ ਗਈਆਂ ਇਹ ਤਸਵੀਰਾਂ ਹੈਰਾਨ ਕਰਨ ਦੇਣ ਵਾਲੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਵਾਰਾ ਕੁੱਤੇ ਆਏ ਦਿਨ ਵੱਧ ਰਹੇ ਨੇ, ਸੋ ਉਹਨਾਂ ਤੋਂ ਜਿਹੜੇ ਉਹ ਕੁੱਤੇ ਨੇ ਬੜੇ ਹੀ ਖੂੰਖਾਰ ਹੋ ਚੁੱਕੇ ਨੇ, ਜਿਨ੍ਹਾਂ ਦੇ ਮੂੰਹ ਨੂੰ ਮਾਸ ਲੱਗ ਚੁੱਕਾ ਹੈ ਅਤੇ ਉਹ ਜਿਹੜਾ ਮਾਸ ਮੂੰਹ ਦੇ ਲੱਗਣ ਕਾਰਨ ਉਹ ਜਿਉਂਦੇ ਲੋਕਾਂ ਨੂੰ ਵੀ ਆਪਣਾ ਜਿਹੜਾ ਹੈਗਾ ਨੋਚਣ ਵਾਸਤੇ ਜਿਹੜੇ ਹੈਗੇ ਨੇ ਇੰਨੇ ਖੂੰਖਾਰ ਹੋ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਕਿ ਇੱਕ ਔਰਤ ਜਿਹੜੀ ਇਕੱਲੀ ਹੈ, ਉਹਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕੁੱਤੇ ਨੇ ਉਹ ਘੇਰ ਲੈਂਦੇ ਨੇ ਅਤੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਤੁਸੀਂ ਦੇਖਦੇ ਰਹੋ ਕਿ ਕਿਸ ਤਰ੍ਹਾਂ ਜਿਹੜੇ ਕੁੱਤੇ ਨੇ ਉਹਨੂੰ ਜਿਉਂਦੇ ਜੀ ਨੋਚਣ ਵਾਸਤੇ ਮਜਬੂਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਐਂਡ ਤੱਕ ਦੇਖਦੇ ਰਹੋ। ਤਸਵੀਰਾਂ ਦੇ ਵਿੱਚ ਜਿਹੜੀ ਔਰਤ ਹੈ ਆਖਰ ਮਜਬੂਰ ਹੋ ਕੇ ਡਿੱਗ ਜਾਂਦੀ ਹੈ ਅਤੇ ਡਿੱਗਣ ਤੋਂ ਬਾਅਦ ਉਸ ਨੂੰ ਕੁੱਤੇ ਨੋਚਣਾ ਸ਼ੁਰੂ ਕਰ ਦਿੰਦੇ ਨੇ। ਸੋ CCTV ਕੈਮਰੇ ਦੀਆਂ ਤਸਵੀਰਾਂ ਨੇ, ਪੂਰੀ ਜੱਦੋ-ਜਹਿਦ ਕਰਨ ਦੇ ਬਾਵਜੂਦ ਵੀ ਉਹ ਔਰਤ ਨੂੰ ਘੇਰ ਲੈਂਦੇ ਨੇ ਕੁੱਤੇ। ਸੋ ਦੇਖੋ ਇਹ ਵੀਡੀਓ ਕਿਸ ਤਰ੍ਹਾਂ ਜਿਹੜੀਆਂ ਔਰਤ ਨੂੰ ਕੁੱਤੇ ਜਿਹੜੇ ਘੜੀਸਦੇ ਹੋਏ ਨਜ਼ਰ ਆ ਰਹੇ ਨੇ।